ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਆਸ ਕਰਦੀ ਹਾਂ ਸਾਰੇ ਠੀਕ ਠਾਕ ਹੋਵੋਗੇ, ਖੁਸ਼ੀਆਂ ਖੇੜਿਆਂ 'ਚ ਹੋਵੋਗੇ। ਵਾਹਿਗੁਰੂ ਸਾਰਿਆਂ ਨੂੰ ਹੱਸਦੇ ਖੇਡਦੇ ਰੱਖੇ, ਚੜ੍ਹਦੀ ਕਲਾ 'ਚ ਰੱਖੇ। ਸੋ ਅੱਜ ਦੀ ਤੁਹਾਨੂੰ ਕਹਾਣੀ ਸੁਣਾਉਣ ਲੱਗੀ ਹਾਂ। ਆਸ ਕਰਦੀ ਹਾਂ ਪਸੰਦ ਆਊਗੀ। ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਮਾਡਰਨ ਕਹਾਣੀ ਦਾ ਮਾਣੋ ਆਨੰਦ। ਬਲਵੀਰ ਸਿੰਘ ਟੈਕਸੀ ਡਰਾਈਵਰ ਸੀ। ਉਹਨੇ ਆਪਣੀ ਹੋਈ ਟੈਕਸੀ ਪਾਈ ਹੋਈ ਸੀ। ਤਾਂ ਘਰੇ ਉਹਦੀ ਪਤਨੀ ਔਰ ਉਹਦਾ ਇੱਕ ਬੇਟਾ ਸੀ। ਹੁਣ ਦੇਖਿਆ ਕਰੇ ਵੀ ਬੱਚਾ, ਮੈਂ ਤਾਂ ਨਹੀਂ ਪੜ੍ਹਿਆ, ਆਪਦੇ ਬੱਚੇ ਨੂੰ ਤਾਂ ਪੜ੍ਹਾਵਾਂ ਘੱਟੋ ਘੱਟ, ਇਹ ਤਾਂ ਨਾ ਮੇਰੇ ਵਾਂਗੂ ਔਖ ਕੱਟੇ ਕੋਈ। ਪਰ ਉਨੀ ਹੈਸੀਅਤ ਹੈ ਨਾ, ਟੈਕਸੀ 'ਚੋਂ ਜਿੰਨੇ ਕੁ ਪੈਸੇ ਆਇਆ ਕਰਨ ਬਸ ਢਿੱਡ ਹੀ ਭਰਿਆ ਕਰੇ। ਤਾਂ ਇੱਕ ਦਿਨ ਉਹਨੇ ਸੋਚਿਆ ਵੀ ਕਿਉਂ ਨਾ ਕਿਸੇ ਵੱਡੇ ਸ਼ਹਿਰ 'ਚ ਚਲਿਆ ਜਾਵਾਂ। ਆਪਦੀ ਪਤਨੀ ਨਾਲ ਸਲਾਹ ਕਰੀ, ਸਿੱਧੀ ਉਡਾਰੀ ਬੰਬੇ ਨੂੰ ਮਾਰਤੀ। ਕਹਿੰਦਾ ਜੇ ਮੁੰਬਈ ਵਰਗੇ ਸ਼ਹਿਰ 'ਚ ਜਾਵਾਂ, ਉੱਥੇ ਤਾਂ ਬਹੁਤ ਮਿਹਨਤ ਤਾਂ ਮੈਂ ਜਿੰਨੀ ਉਰੇ ਕਰਦਾ ਉੱਥੇ ਕਰਕੇ ਨਿਰੇ ਪੈਸੇ ਕਮਾ ਸਕਦਾ। ਪਰ ਉਹਨੂੰ ਇਹ ਨਹੀਂ ਸੀ ਪਤਾ ਵੀ ਇੱਕ ਮਹਾਨਗਰ ਹੈ ਉਹ ਮੁੰਬਈ, ਉੱਥੇ ਦੇ ਖਰਚੇ ਵੀ ਹੋਣਗੇ ਇੱਥੇ ਨਾਲੋਂ ਡਬਲ ਟ੍ਰਿਪਲ। ਤਾਂ ਪਤਨੀ ਨਾਲ ਸਲਾਹ ਕਰੀ, ਚਲਿਆ ਗਿਆ। ਜਾ ਕੇ ਜਦੋਂ ਕਿਰਾਏ 'ਤੇ ਘਰ ਲੈਣਾ ਸੀ, ਦੇਖਿਆ ਵੀ ਇੱਥੇ ਤਾਂ ਰੇਟ ਹੀ ਬੜੇ ਮਹਿੰਗੇ ਨੇ ਕਿਰਾਏ ਵਾਸਤੇ। ਤਾਂ ਇੱਕ ਸਲੱਮ ਏਰੀਏ ਜਿਹੇ ਦੇ ਵਿੱਚ ਜਾ ਕੇ ਇੱਕੋ ਹੀ ਕਮਰਾ ਕਿਰਾਏ 'ਤੇ ਲੈ ਲੈਂਦਾ। ਨਾ ਉੱਥੇ ਪਾਣੀ ਹੈ, ਪਾਣੀ ਦੀ ਵੀ ਸਮੱਸਿਆ ਆਉਂਦੀ ਹੈ, ਲਾਈਟ ਦੀ ਵੀ ਸਮੱਸਿਆ ਆਉਂਦੀ ਹੈ ਉਸ ਜਗ੍ਹਾ 'ਤੇ। ਪਰ ਫੇਰ ਵੀ ਇਹ ਸੋਚ ਕੇ ਵੀ ਚੱਲ ਕੁਛ ਟਾਈਮ ਆਪਾਂ ਇੱਥੇ ਰਹਿੰਦੇ ਹਾਂ ਹਲੇ, ਕੱਲ੍ਹ ਨੂੰ ਦਿਨ ਸੁਖਾਲੇ ਹੋ ਜਾਣਗੇ। ਹੁਣ ਉਹਨੇ ਆਪਦੀ ਟੈਕਸੀ ਏਅਰਪੋਰਟ 'ਤੇ ਲਾ ਲਈ। ਏਅਰਪੋਰਟ 'ਤੇ ਟੈਕਸੀ ਲਾਈ ਤਾਂ ਇੱਕ ਦਿਨ ਕੀ ਹੋਇਆ, ਅਲੀਸ਼ਾ ਨਾਂ ਦੀ ਗੋਰੀ ਕੈਨੇਡਾ ਤੋਂ ਆਈ। ਆ ਕੇ ਉਹਨੇ ਬਲਵੀਰ ਦੀ ਟੈਕਸੀ ਕੀਤੀ ਅਤੇ ਇੱਕ ਹੋਟਲ ਦੇ ਉਹਨੇ ਜਿੱਥੇ ਆਪਦਾ ਕਮਰਾ ਬੁੱਕ ਕਰਵਾਇਆ ਹੋਇਆ ਸੀ, ਹੋਟਲ ਦੇ ਮੂਹਰੇ ਜਾ ਕੇ ਟੈਕਸੀ ਖੜ੍ਹਾਈ। ਬਲਵੀਰ ਸਿੰਘ ਨੇ ਉਹਦਾ ਸਮਾਨ ਉਤਾਰਿਆ, ਪੈਸੇ ਲੈ ਕੇ ਆ ਗਿਆ। ਉਹ ਜਿਹੜੀ ਅਲੀਸ਼ਾ ਨਾਂ ਦੀ ਗੋਰੀ ਆਈ ਹੋਈ ਸੀ, ਉਹ ਸਿਰਫ 3 ਹਫ਼ਤਿਆਂ ਲਈ ਆਈ ਹੋਈ ਸੀ ਇੱਧਰ ਘੁੰਮਣ। ਪਹਿਲਾਂ ਉਹਨੇ ਬੰਬੇ ਘੁੰਮਣਾ ਸੀ, ਫਿਰ ਉਹਨੇ ਦਿੱਲੀ ਜਾਣਾ ਸੀ, ਫਿਰ ਉਹਨੇ ਪੰਜਾਬ ਆਉਣਾ ਸੀ। ਅਤੇ 20-22 ਦਿਨਾਂ ਦੇ ਵਿੱਚ ਉਹਨੇ ਵਾਪਸ ਚਲੀ ਜਾਣਾ ਸੀ ਕੈਨੇਡਾ। ਤਾਂ ਹੁਣ ਉੱਥੋਂ ਉਹਦਾ ਤਾਂ ਰੋਜ਼ ਦਾ ਕੰਮ ਹੈ, ਉਹ ਤਾਂ ਆਪਦੀ ਟੈਕਸੀ ਚਲਾ ਰਿਹਾ। ਗੋਰੀ ਸੀ ਜਿਹੜੀ, ਉਹਨੇ ਜੋ ਜਿੱਥੇ ਜਿੱਥੇ ਘੁੰਮਣਾ ਸੀ ਮੁੰਬਈ 'ਚ ਘੁੰਮੀ, ਉਸ ਤੋਂ ਬਾਅਦ ਉਹ ਦਿੱਲੀ ਆ ਗਈ। ਦਿੱਲੀ ਆਈ ਤਾਂ ਹੁਣ ਅਚਾਨਕ ਹੀ ਉਹ ਆਪਦਾ ਬੈਗ, ਆਪਦੇ ਕੱਪੜੇ ਲੀੜੇ ਸੈੱਟ ਕਰਨ ਲੱਗੀ ਬੈਗ ਦੇ ਵਿੱਚ, ਤਾਂ ਉਹਨੇ ਦੇਖਿਆ ਵੀ ਮੇਰਾ ਪਾਸਪੋਰਟ ਨਹੀਂ ਮੈਨੂੰ ਮਿਲ ਰਿਹਾ ਕਿਤੇ। ਸਾਰੇ ਲੱਭਿਆ ਉਹਨੂੰ, ਕਿਤੇ ਪਾਸਪੋਰਟ ਕਾਸੇ ਦੇ ਵਿੱਚ ਨਾ ਮਿਲਿਆ। ਉਹਨੂੰ ਹੱਥਾਂ ਪੈਰਾਂ ਦੀ ਪੈ ਗਈ, ਪਾਸਪੋਰਟ ਬਿਨਾਂ ਤਾਂ ਹੁਣ ਵਾਪਸ ਵੀ ਨਹੀਂ ਜਾ ਸਕਦੀ ਸੀ। ਅਤੇ ਜਾ ਕੇ 3 ਹਫ਼ਤਿਆਂ ਵਾਸਤੇ ਆਈ ਸੀ। ਉਸ ਤੋਂ ਬਾਅਦ ਉਹਦਾ ਇੱਕ ਬਹੁਤ ਇੰਪੋਰਟੈਂਟ ਪੇਪਰ ਦੇਣਾ ਸੀ ਉਹਨੇ, ਜਿਹੜਾ ਬਹੁਤ ਕੰਪਲਸਰੀ ਦੇਣਾ ਸੀ ਉਹਨੇ ਪੇਪਰ। ਉਹਨੂੰ ਬੜੀ ਸਮੱਸਿਆ ਹੋਈ ਵੀ ਮੇਰਾ ਤਾਂ ਪੇਪਰ ਹੈ ਜਿਹੜਾ ਉਹ 5 ਸਾਲ ਬਾਅਦ ਇੱਕ ਵਾਰ ਦੇਣਾ ਪੈਂਦਾ ਵੀ ਮੇਰੇ ਤਾਂ 5 ਸਾਲ ਮੈਂ ਤਾਂ ਪੜ੍ਹਾਈ ਕਰੀ ਮੇਰੀ ਤਾਂ ਐਵੇਂ ਗਈ, ਮੁੜ ਕੇ 5 ਸਾਲ ਕਦ ਆਏ। ਤਾਂ ਉੱਥੋਂ ਫੇਰ ਦਿੱਲੀ ਤੋਂ ਜਹਾਜ਼ ਫੜਿਆ, ਫੇਰ ਮੁੰਬਈ ਪਹੁੰਚ ਗਈ। ਜਿਹੜੇ ਹੋਟਲ 'ਚ ਰੁਕੀ ਸੀ ਉੱਥੇ ਗਈ ਅਤੇ ਉਹਨਾਂ ਨੂੰ ਜਾ ਕੇ ਕਹਿਣ ਲੱਗੀ ਵੀ ਤੁਸੀਂ ਮੇਰਾ ਇੱਥੇ ਪਾਸਪੋਰਟ ਰਹਿ ਗਿਆ। ਉਹ ਹੋਟਲ ਦਾ ਮੈਨੇਜਰ ਕਹਿਣ ਲੱਗਿਆ ਵੀ ਦੇਖੋ, ਜਦੋਂ ਕੋਈ ਵੀ ਬੰਦਾ ਕਮਰੇ ਨੂੰ ਛੱਡ ਜਾਂਦਾ ਨਾ, ਤਾਂ ਅਸੀਂ ਫਿਰ ਉਸ ਕਮਰੇ ਨੂੰ ਸਾਫ਼ ਦੁਬਾਰਾ ਸਾਰੇ ਨੂੰ ਚੰਗੀ ਤਰ੍ਹਾਂ ਸਾਫ਼ ਕਰਵਾ ਕੇ ਚੇਂਜ ਕਰਵਾਉਂਦੇ ਹਾਂ ਸਾਰਾ ਬੈੱਡ ਸੀਟਾਂ ਵਗੈਰਾ, ਵੀ ਸਾਨੂੰ ਕੁਛ ਨਹੀਂ ਮਿਲਿਆ, ਵੀ ਤੁਸੀਂ ਸਾਰਾ ਆਪਦਾ ਫੋਨ ਨੰਬਰ ਉਹਨਾਂ ਕੋਲ ਹੈਗਾ ਹੀ ਸੀ, ਵੀ ਦੁਬਾਰਾ ਸਾਨੂੰ ਲਿਖਾ ਜਾਓ, ਜੇ ਸਾਨੂੰ ਮਿਲਿਆ ਦੁਬਾਰਾ ਚੈੱਕ ਕਰਵਾ ਦਾਂਗੇ, ਵੀ ਅਸੀਂ ਤੁਹਾਨੂੰ ਫੋਨ ਮਾਰ ਲਾਂਗੇ, ਪਰ ਤੁਸੀਂ ਪੁਲਿਸ 'ਚ ਰਿਪੋਰਟ ਜ਼ਰੂਰ ਦਿਓ। ਉਹ ਕਹਿਣ ਲੱਗੀ ਵੀ ਮੈਨੂੰ ਤਾਂ ਉਰੇ ਇੰਨਾ ਪਤਾ ਨਹੀਂ, ਮੈਂ ਤਾਂ ਅਣਜਾਣ ਆ, ਵੀ ਮੇਰੀ ਹੈਲਪ ਕਰੋ। ਉਹ ਕਹਿੰਦੇ ਵੀ ਕੋਈ ਗੱਲ ਨਹੀਂ। ਉਹਨਾਂ ਨੇ ਨਾਲ ਜਾ ਕੇ ਉਹਦੀ ਪੁਲਿਸ 'ਚ ਰਿਪੋਰਟ ਕਰਵਾਈ। ਤਾਂ ਹੁਣ ਜਿੱਥੇ ਜਿੱਥੇ ਵੀ ਗਈ ਉਹਨੇ ਸਾਰੇ ਕਿਤੇ ਪੁੱਛਿਆ ਜਾ ਕੇ, ਉਹਨੂੰ ਪਾਸਪੋਰਟ ਕਿਤੋਂ ਨਾ ਮਿਲਿਆ। ਤਾਂ ਹੁਣ ਬਹੁਤ ਉਦਾਸ ਵਿਚਾਰੀ ਵੀ 3 ਹਫ਼ਤਿਆਂ ਦਾ ਕੀ ਆ, ਤਾਂ ਹੁਣ ਲੰਘ ਜਾਣਗੇ, ਮੈਂ ਤਾਂ ਬਹੁਤ ਵੱਡੀ ਗਲਤੀ ਕਰ ਲਈ, ਮੈਨੂੰ ਤਾਂ ਆਉਣਾ ਹੀ ਨਹੀਂ ਸੀ ਚਾਹੀਦਾ, ਆਪਦੇ ਆਪ ਨੂੰ ਕੋਸਦੀ ਹੈ ਬੈਠੀ। ਤਾਂ ਉੱਧਰੋਂ ਬਲਵੀਰ ਸਿੰਘ ਨੇ ਇੱਕ ਦਿਨ ਕੀ ਕੀਤਾ, ਸੰਡੇ ਦਾ ਦਿਨ ਸੀ, ਉਹ ਕਹਿਣ ਲੱਗੇ ਅੱਜ ਮੈਂ ਕਿਤੇ ਜਾਂਦਾ ਨਹੀਂ ਕੋਈ ਟਾਈਮ ਲਾਉਣ, ਵੀ ਗੱਡੀ ਨੂੰ ਚੰਗੀ ਤਰ੍ਹਾਂ ਅੰਦਰੋਂ ਖਾਲੀ ਕਰਕੇ ਸਾਰੀਆਂ ਸੀਟਾਂ ਬਾਹਰ ਕੱਢ ਕੇ ਇਹਨੂੰ ਧੋਂਦੇ ਹਾਂ ਗੱਡੀ ਨੂੰ। ਉਹ ਪਿਓ ਪੁੱਤ ਗੱਡੀ ਧੋਣ ਲੱਗ ਗਏ। ਤਾਂ ਇੰਨੇ ਨੂੰ ਉਹਦੇ ਬੇਟੇ ਨੇ ਦੇਖਿਆ ਵੀ ਆਹ ਕਾਪੀ ਜਿਹੀ ਮਿਲੀ ਹੈ। ਕਹਿੰਦਾ, "ਪਾਪਾ, ਮੈਨੂੰ ਕਾ ਦੇਖਿਓ, ਕਾਪੀ ਕਾਹਦੀ ਹੈ ਇਹ?" ਤਾਂ ਉਹਨੇ ਜਦੋਂ ਦੇਖਿਆ ਵੀ ਇਹ ਤਾਂ ਪਾਸਪੋਰਟ ਲਿਖਿਆ ਹੋਇਆ, ਬੱਚੇ ਨੇ ਦੇਖਿਆ ਉਹਦੇ ਨੇ, ਕਹਿੰਦਾ, "ਪਾਪਾ, ਇਹ ਕਿਹਦਾ ਪਾਸਪੋਰਟ ਹੈ?" ਉਹ ਕਹਿੰਦਾ, "ਪਾਸਪੋਰਟ?" ਜਦੋਂ ਉਹਨੇ ਦੇਖਿਆ, ਕਹਿੰਦਾ, "ਦੇਖਿਓ, ਨਾਲੇ ਉੱਪਰ ਇੱਕ ਦੀਦੀ ਦੀ ਫੋਟੋ ਲੱਗੀ ਹੋਈ ਹੈ।" ਜਦੋਂ ਬਲਵੀਰ ਸਿੰਘ ਨੇ ਦੇਖਿਆ, ਉਹਨੇ ਝੱਟ ਪਛਾਣ ਲਿਆ ਵੀ ਇਹ ਤਾਂ ਮੈਂ ਟੈਕਸੀ ਦੇ ਵਿੱਚ ਇਸ ਲੇਡੀ ਨੂੰ ਲੈ ਕੇ ਗਿਆ ਸੀ। ਉਹ ਜਿਹੜੇ ਹੋਟਲ 'ਚ ਗਿਆ ਸੀ, ਛੱਡ ਕੇ ਆਇਆ ਸੀ, ਉੱਥੇ ਗਿਆ। ਉੱਥੇ ਜਾ ਕੇ ਉਹਨੇ ਪੁੱਛਿਆ ਵੀ ਇਹ ਇੱਥੇ ਹੈਗੀ ਆ ਔਰਤ? ਉਹ ਕਹਿੰਦੇ ਵੀ ਹਾਂ, ਉਹ ਤਾਂ ਨਹੀਂ ਹੈਗੀ, ਪਰ ਉਹਦਾ ਪਾਸਪੋਰਟ ਗੁੰਮਿਆ ਹੋਇਆ, ਵੀ ਪੁਲਿਸ ਵਿੱਚ ਵੀ ਰਿਪੋਰਟ ਕਰਵਾਤੀ, ਵੀ ਉਹ ਲੱਭਦੀ ਫਿਰਦੀ ਆ। ਤਾਂ ਉਹ ਕਹਿਣ ਲੱਗੇ ਵੀ ਤੂੰ ਐਂ ਕਰ, ਤੂੰ ਪੁਲਿਸ ਕੋਲੇ ਜਾ, ਵੀ ਉੱਥੇ ਜਾ ਕੇ ਤੇਰੀ ਗੱਲ ਬਣੂਗੀ, ਉਹ ਲੱਭ ਕੇ ਉਹਨੂੰ ਫੋਨ ਮਾਰਨਗੇ, ਉਹ ਆ ਜੂਗੀ, ਤੂੰ ਉਹਨੂੰ ਪਾਸਪੋਰਟ ਦੇ ਦੀਂ। ਚਲੋ, ਬਲਵੀਰ ਸਿੰਘ ਵੀ ਗਿਆ। ਜਦੋਂ ਥਾਣੇ 'ਚ ਗਿਆ ਤਾਂ ਉਹਨੇ ਜਾ ਕੇ ਦੱਸਿਆ ਵੀ ਮੇਰੇ ਕੋਲ ਆਹ ਪਾਸਪੋਰਟ ਹੈ, ਕਿ ਉਹ ਰਿਪੋਰਟ ਪਹਿਲਾਂ ਕਰਕੇ ਆਈ ਸੀ ਅਲੀਸ਼ਾ ਉੱਥੇ। ਤਾਂ ਪਹਿਲਾਂ ਤਾਂ ਉਹਨਾਂ ਨੇ ਸ਼ੱਕ ਦੀ ਨਜ਼ਰ ਨਾਲ ਦੇਖਿਆ। ਉਹਨੂੰ ਕਹਿਣ ਲੱਗੇ ਵੀ ਪਾਸਪੋਰਟ ਤਾਂ ਇੰਨੇ ਦਿਨਾਂ ਦਾ ਗੁੰਮਿਆ ਹੋਇਆ, ਅੱਜ ਕਿਉਂ ਦੇਣ ਆਇਆ? ਇੰਨੇ ਦਿਨਾਂ ਦਾ ਤੂੰ ਲੁਕੋ ਕੇ ਰੱਖਿਆ ਇਹ, ਅੱਜ ਤੈਨੂੰ ਕੀ ਭੀੜ ਪੈ ਗਈ ਜਿਹੜੀ ਸਾਨੂੰ ਦੇਣ ਆ ਗਿਆ? ਉਹ ਕਹਿੰਦਾ, "ਨਹੀਂ ਸਰ, ਤੁਸੀਂ ਮੈਨੂੰ ਗਲਤ ਨਾ ਸਮਝੋ।" ਉਹਨੇ ਸਾਰੀ ਗੱਲ ਦੱਸੀ ਵੀ ਮੈਂ ਉਸ ਲੇਡੀ ਨੂੰ ਏਅਰਪੋਰਟ ਤੋਂ ਹੋਟਲ ਤੱਕ ਛੱਡ ਕੇ ਆਇਆ ਸੀ, ਵੀ ਉਹਦਾ ਪਾਸਪੋਰਟ ਕਿਤੇ ਮੇਰੀ ਗੱਡੀ ਦੇ ਵਿੱਚ ਗਿਰ ਗੁਰ ਗਿਆ, ਤਾਕੀ ਦੇ ਵਿੱਚ ਸੰਨ੍ਹ 'ਚ ਪਿਆ ਸੀ, ਵੀ ਮੈਂ ਉਸ ਤੋਂ ਬਾਅਦ ਕਦੇ ਮੈਂ ਗੱਡੀ ਧੋਤੀ ਨਹੀਂ, ਚੈੱਕ ਨਹੀਂ ਕਰੀ, ਵੀ ਇਹ ਤਾਂ ਅਸੀਂ ਅੱਜ ਮੇਰੇ ਬੇਟੇ ਨੇ ਦੇਖ ਲਿਆ। ਮੈਨੂੰ ਤਾਂ ਫੇਰ ਵੀ ਨਹੀਂ ਦਿਸਿਆ, ਮੇਰੇ ਬੇਟੇ ਨੇ ਦੇਖ ਲਿਆ, ਗੱਡੀ ਸਾਫ਼ ਕਰ ਰਹੇ ਸੀ, ਸਾਰਾ ਕੁਛ ਬਾਹਰ ਕੱਢ ਕੇ, ਸੀਟਾਂ ਵਗੈਰਾ। ਚਲੋ, ਉਹਨਾਂ ਨੂੰ ਯਕੀਨ ਆ ਗਿਆ, ਪੁਲਿਸ ਵਾਲਿਆਂ ਨੂੰ। ਉਹਨਾਂ ਨੇ ਫੋਨ ਮਾਰਿਆ ਅਲੀਸ਼ਾ ਨੂੰ ਵੀ ਆ ਜਾ, ਤੇਰਾ ਪਾਸਪੋਰਟ ਮਿਲ ਗਿਆ, ਥਾਣੇ ਆ ਜਾ। ਉਹਨੇ ਉੱਧਰੋਂ ਕੈਬ ਬੁੱਕ ਕੀਤੀ, ਥਾਣੇ ਪਹੁੰਚੀ ਜਦੋਂ ਤਾਂ ਉਹਨੇ ਦੇਖਿਆ ਵੀ ਉਹ ਵੀ ਖੜ੍ਹਾ, ਬਲਵੀਰ ਸਿੰਘ ਵੀ। ਜਦੋਂ ਉਹਨਾਂ ਨੇ ਪਾਸਪੋਰਟ ਦਿੱਤਾ ਪੁਲਿਸ ਵਾਲਿਆਂ ਨੇ, ਹੇਠਾਂ ਹੀ ਭੁੰਜੇ ਹੀ ਬੈਠ ਕੇ ਇੰਨਾ ਰੋਈ, ਇੰਨਾ ਰੋਈ ਉਹ। ਪਰ ਉਹ ਹੰਝੂ ਸੀ ਜਿਹੜੇ ਉਹਦੇ, ਉਹ ਖੁਸ਼ੀ ਦੇ ਸੀ, ਗਮੀ ਦੇ ਨਹੀਂ ਸੀ। ਕਹਿੰਦੀ, "ਸ਼ੁਕਰ ਹੈ।" ਤਾਂ ਬਲਵੀਰ ਸਿੰਘ ਦਾ ਧੰਨਵਾਦ ਕੀਤਾ, ਉਹਨੂੰ ਪੈਸੇ ਦੇਣ ਲੱਗੀ। ਉਹ ਕਹਿਣ ਲੱਗਿਆ ਵੀ ਨਾ, ਮੈਂ ਪੈਸਿਆਂ ਲਈ ਥੋੜ੍ਹਾ ਕੰਮ ਕੀਤਾ, ਵੀ ਇਹ ਤਾਂ ਮੈਨੂੰ ਮਿਲ ਗਿਆ, ਮੈਂ ਦੇ ਗਿਆ। ਪਹਿਲਾਂ ਮੈਂ ਹੋਟਲ ਗਿਆ ਤੁਹਾਨੂੰ ਲੱਭਣ। ਉਹਨੇ ਸਾਰਾ ਕੁਛ ਦੱਸਿਆ। ਤਾਂ ਹੁਣ ਉਹਨੇ ਬਲਵੀਰ ਸਿੰਘ ਤੋਂ ਉਹਦਾ ਫੋਨ ਨੰਬਰ ਲੈ ਲਿਆ ਅਲੀਸ਼ਾ ਨੇ। ਤਾਂ ਉਹ ਆਪਦੇ ਫੇਰ ਹੋਟਲ 'ਚ ਚਲੀ ਗਈ, ਉਹ ਆਪਦੇ ਘਰ ਨੂੰ ਚਲਿਆ ਗਿਆ। ਤਾਂ ਹੁਣ ਜਾਣ ਤੋਂ ਪਹਿਲਾਂ, ਅਲੀਸ਼ਾ ਨੇ ਵਾਪਸ ਮੁੜਨ ਤੋਂ ਪਹਿਲਾਂ ਉਹ ਤੋਂ ਐਡਰੈਸ ਲਿਆ ਬਲਵੀਰ ਸਿੰਘ ਤੋਂ ਫੋਨ 'ਤੇ ਵੀ ਮੈਨੂੰ ਫੋਨ 'ਤੇ ਭੇਜ ਦੇ। ਐਡਰੈਸ ਉਹਨੇ ਭੇਜਿਆ ਤਾਂ ਉਹਨੇ ਕੈਬ ਕਰਵਾਈ ਬੁੱਕ ਅਤੇ ਕੈਬ ਵਾਲੇ ਨੂੰ ਐਡਰੈਸ ਦਿੱਤਾ ਵੀ ਮੈਂ ਇਸ ਐਡਰੈਸ 'ਤੇ ਜਾਣਾ। ਤਾਂ ਜਦੋਂ ਉਹ ਪਹੁੰਚੀ ਸਲੱਮ ਏਰੀਏ 'ਚ, ਉਹ ਦੇਖ ਕੇ ਬੜੀ ਹੈਰਾਨ ਹੋਈ ਵੀ ਹੈਂ, ਇੰਨਾ ਇਮਾਨਦਾਰ ਬੰਦਾ ਇਸ ਸਲੱਮ ਏਰੀਏ 'ਚ ਰਹਿੰਦਾ। ਅੱਗੇ ਜਦੋਂ ਉਤਰ ਕੇ ਗਈ, ਉਹਦਾ ਘਰ ਦੇਖਿਆ ਜਾ ਕੇ ਵੀ ਹੈਂ, ਇੰਨਾ ਡਿੱਗਿਆ ਢੱਠਿਆ, ਕੋਈ ਸਫਾਈ ਨਾ, ਕੁਛ ਨਾ, ਵੀ ਇਹ ਇੰਨੇ ਗੰਦੇ ਏਰੀਏ 'ਚ ਰਹਿੰਦਾ। ਉਹਨੂੰ ਬੜਾ ਦੁੱਖ ਹੋਇਆ। ਤਾਂ ਹੁਣ ਉਹ ਤੋਂ ਇੱਕ ਘਰ ਦਾ ਐਡਰੈਸ ਲੈ ਕੇ ਸਾਰਾ ਉਹ ਤੋਂ, ਬਲਵੀਰ ਸਿੰਘ ਤੋਂ, ਵਾਪਸ ਚਲੀ ਗਈ। ਵਾਪਸ ਕੈਨੇਡਾ ਗਈ, ਜਾ ਕੇ ਉਹਨੇ ਆਪਦਾ ਟਾਈਮ ਦੇ ਉੱਤੇ ਉਹ ਪੇਪਰ ਜਿਹੜਾ ਦੇਣਾ ਸੀ, ਪੇਪਰ ਦਿੱਤਾ, ਉਹਦੇ 'ਚੋਂ ਪਾਸ ਹੋ ਗਈ। ਉਹਨੂੰ ਬਹੁਤ ਵਧੀਆ, ਇੰਨੀ ਪੜ੍ਹੀ ਲਿਖੀ ਹੋਣ ਕਰਕੇ ਪੇਪਰ ਵੀ ਕਲੀਅਰ ਹੋ ਗਿਆ, ਉਹਨੂੰ ਵਧੀਆ ਜੋਬ ਮਿਲ ਗਈ। ਪਰ ਹਰ ਰੋਜ਼ ਉਹ ਬਲਵੀਰ ਸਿੰਘ ਬਾਰੇ ਸੋਚਦੀ ਰਹਿੰਦੀ ਵੀ ਕਿੰਨੇ ਇਮਾਨਦਾਰ ਲੋਕ ਨੇ, ਰਹਿੰਦਾ ਕਹੀ ਜਿਹੀ ਜਗ੍ਹਾ 'ਤੇ ਹੈ, ਵੀ ਉਹਦੇ ਇੰਨੀ ਗਰੀਬੀ, ਇੰਨਾ ਦਿਨ ਰਾਤ ਉਹ ਟੈਕਸੀ ਚਲਾਉਂਦਾ, ਕਿੰਨੀ ਮਿਹਨਤ ਕਰਦਾ, ਉਹਦੇ ਬਾਰੇ ਸੋਚਦੀ ਰਹਿੰਦੀ। ਫਿਰ ਉਹਨੇ ਇੱਕ ਦਿਨ ਕੀ ਕੀਤਾ, ਉਹਨੇ ਇੱਕ ਸਪਾਂਸਰਸ਼ਿਪ ਦੀ ਲੈਟਰ ਭੇਜਤੀ ਉਹਦੇ ਐਡਰੈਸ ਦੇ ਉੱਤੇ, ਕਿਉਂ ਐਡਰੈਸ ਲੈ ਕੇ ਆਈ ਸੀ ਉਹ ਤੋਂ ਘਰ ਦਾ। ਭੇਜ ਕੇ ਉਹਨੇ ਉਹਦੇ ਵਿੱਚ ਲਿਖਿਆ ਹੋਇਆ ਵੀ ਮੈਂ ਇਹਨੂੰ ਕੋਈ ਤਰਸ ਦੇ ਆਧਾਰ 'ਤੇ ਨਹੀਂ ਬੁਲਾ ਰਹੀ, ਵੀ ਇਹ ਬਹੁਤ ਇਮਾਨਦਾਰ ਬੰਦਾ ਹੈ, ਟੈਕਸੀ ਡਰਾਈਵਰ ਹੈ, ਮੈਂ ਇਸ ਬੰਦੇ ਨੂੰ ਇੱਥੇ ਆਪਦਾ ਡਰਾਈਵਰ, ਗੱਡੀ ਦਾ ਆਪਦੀ ਦਾ ਡਰਾਈਵਰ ਰੱਖਣਾ ਚਾਹੁੰਦੀ ਹਾਂ। ਉੱਥੇ ਇਹ ਇੰਨੀ ਮਿਹਨਤ ਕਰਦਾ, ਇੰਨਾ ਇਮਾਨਦਾਰ ਹੈ ਵੀ ਇਹ ਸਿਰਫ ਦੋ ਤਿੰਨ ਮੈਂਬਰ ਨੇ, ਉਹਨਾਂ ਦਾ ਇਹ ਪੇਟ ਵੀ ਨਹੀਂ ਚੰਗੀ ਤਰ੍ਹਾਂ ਭਰ ਸਕਦਾ, ਇੰਨਾ ਮਿਹਨਤੀ ਬੰਦਾ, ਇਹੋ ਜਿਹੇ ਬੰਦਿਆਂ ਦੀ ਤਾਂ ਇੱਥੇ ਲੋੜ ਹੈ। ਉਹਨੇ ਇਹੋ ਜਿਹਾ ਕੁਛ ਕਰਕੇ ਭੇਜਿਆ। ਤਾਂ ਫਿਰ ਉਹਨੂੰ ਫੋਨ 'ਤੇ ਦੱਸਿਆ ਵੀ ਤੈਨੂੰ ਲੈਟਰ ਮਿਲ ਗਈ? ਉਹ ਕਹਿੰਦਾ ਹਾਂ ਮਿਲ ਗਈ। ਕਹਿੰਦਾ ਹੁਣ ਉਹ ਕਿਉਂ ਅਨਪੜ੍ਹ ਸੀਗੇ, ਕਹਿੰਦਾ ਇਹਨੂੰ ਕੀ ਕਰਾਂ? ਉਹਨੂੰ ਦੱਸਿਆ ਵੀ ਤੂੰ ਕਿਸੇ ਵਕੀਲ ਨਾਲ ਗੱਲ ਕਰਕੇ ਤਾਂ ਉਹਨੇ ਵਕੀਲ ਨਾਲ ਗੱਲ ਕੀਤੀ, ਵਕੀਲ ਨੇ ਪੈਸੇ ਲਏ। ਪੈਸੇ ਤਾਂ ਉਹਦਾ ਲੱਗ ਗਿਆ 15-18 ਹਜ਼ਾਰ ਬਲਵੀਰ ਸਿੰਘ ਦਾ, ਪਰ ਉਹਦੀ ਫਾਈਲ ਲੱਗ ਗਈ ਉਹਨਾਂ ਦਾ, ਉਹਦਾ ਵੀਜ਼ਾ ਵੀ ਲੱਗ ਗਿਆ ਪਰਿਵਾਰ ਦਾ, ਤਿੰਨਾਂ ਮੈਂਬਰਾਂ ਦਾ। ਤਾਂ ਕਿਉਂ ਇੱਕ ਗੋਰੀ ਬੁਲਾ ਰਹੀ ਸੀ ਜਦੋਂ, ਵੀਜ਼ਾ ਵੀ ਛੇਤੀ ਮਿਲ ਗਿਆ। ਤਾਂ ਹੁਣ ਉਹਨੇ ਫੋਨ ਕੀਤਾ ਵੀ ਵੀਜ਼ਾ ਲੱਗ ਗਿਆ, ਤੇ ਕਹਿੰਦੀ ਮੈਨੂੰ ਤੇਰਾ ਬੈਂਕ ਦਾ ਅਕਾਊਂਟ ਨੰਬਰ ਭੇਜ, ਮੈਂ ਉਹ 'ਚ ਪੈਸੇ ਭੇਜਣੇ ਨੇ, ਵੀ ਤੂੰ ਵਧੀਆ ਵਧੀਆ ਤਿੰਨਾਂ ਦੇ ਕੱਪੜੇ ਖਰੀਦ ਕੇ ਲਿਆਇਓ, ਵਧੀਆ ਸ਼ਾਪਿੰਗ ਕਰਕੇ ਆਇਓ। ਤਾਂ ਉਹਨੇ ਦਿੱਤਾ ਅਕਾਊਂਟ ਨੰਬਰ ਬੈਂਕ ਦਾ, ਤਾਂ ਉਹਨੇ ਪੈਸੇ ਪਾਏ। ਇਹਨਾਂ ਨੇ ਇੱਧਰ ਸ਼ਾਪਿੰਗ ਕੀਤੀ ਖੁੱਲ੍ਹ ਕੇ। ਸ਼ਾਪਿੰਗ ਕਰਕੇ ਤਿੰਨੇ ਜਾਣੇ, ਜਿਵੇਂ ਉਹਨਾਂ ਨੂੰ ਗਾਈਡ ਕੀਤਾ ਵਕੀਲ ਨੇ, ਹੁਣ ਆਪਦਾ ਬੈਗ ਪੈਕ ਕਰੇ, ਏਅਰਪੋਰਟ 'ਤੇ ਪਹੁੰਚ ਗਏ। ਗੱਡੀ ਗੁੱਡੀ ਆਪਦੀ ਵੇਚ ਗਿਆ ਇੱਧਰ ਟੈਕਸੀ, ਤਾਂ ਹੁਣ ਕੈਨੇਡਾ ਪਹੁੰਚ ਗਏ ਜੀ। ਜਦੋਂ ਹੁਣ ਅਲੀਸ਼ਾ ਨੂੰ ਪਤਾ ਸੀ ਵੀ ਆਹ ਫਲਾਈਟ ਇੰਨੇ ਵਜੇ ਆ ਕੇ ਖੜੂ, ਆਊਗੀ, ਇੱਥੇ ਪਹੁੰਚੂਗੀ, ਤਾਂ ਉਹ ਮੂਹਰੇ ਲੈਣ ਆਈ ਹੋਈ। ਜਦੋਂ ਉਹਨੇ ਦੇਖਿਆ ਵੀ ਬਲਵੀਰ ਸਿੰਘ ਆ ਉਹ ਆ ਰਿਹਾ, ਉਹਨੇ ਵੀ ਦੇਖ ਲਈ ਵੀ ਮੈਡਮ ਉਹ ਖੜ੍ਹੀ ਹੈ, ਤਾਂ ਬੜੇ ਪਿਆਰ ਨਾਲ, ਸਤਿਕਾਰ ਨਾਲ ਮਿਲੇ, ਆਪਦੀ ਗੱਡੀ ਦੇ ਵਿੱਚ ਬਿਠਾ ਕੇ ਆਪਦੇ ਘਰੇ ਲੈ ਗਈ। ਤੇ ਜਾ ਕੇ ਉਹਨੇ ਉਹਨੂੰ ਆਪਦੇ ਗੱਡੀ 'ਤੇ ਡਰਾਈਵਰ ਰੱਖਿਆ, ਆਪਦੇ ਘਰੇ ਉਹਨਾਂ ਨੂੰ ਦੋ ਕਮਰੇ ਦਿੱਤੇ ਰਹਿਣ ਨੂੰ ਤੇ ਉਹਨਾਂ ਦੀ ਹਰ ਮਦਦ ਕੀਤੀ। ਦੇਖੋ ਕਹਾਣੀ 'ਚ ਕੀ ਸੀ, ਇੰਨੀ ਕੁ ਇਮਾਨਦਾਰੀ ਕਰਕੇ ਕਿੱਡਾ ਵੱਡਾ ਫਲ ਮਿਲਿਆ ਉਹਨਾਂ ਨੂੰ ਇਮਾਨਦਾਰੀ ਦਾ। ਹੁਣ ਤਿੰਨੇ ਕੈਨੇਡਾ 'ਚ ਸੈੱਟ ਨੇ, ਬੜੇ ਖੁਸ਼ ਨੇ। ਸੋ ਇੰਨੀ ਕੁ ਕਹਾਣੀ ਹੈ ਜੀ। ਆਪਦੇ ਕੀਮਤੀ ਵਿਚਾਰ ਜ਼ਰੂਰ ਦਿਓ, ਮੈਂ ਤੁਹਾਡੇ ਕੀਮਤੀ ਵਿਚਾਰਾਂ ਦੀ ਉਡੀਕ ਕਰੂੰਗੀ। ਸੋ ਸਤਿ ਸ੍ਰੀ ਅਕਾਲ ਜੀ।